ਹੈਲੋ ਸਟੂਡੈਂਟਸ, ਮੈਂ ਜੱਜ ਗਿੱਲ ਸਵਾਗਤ ਕਰਦਾ ਤੁਹਾਡਾ ਫਿਰ ਤੋਂ ਆਪਣੇ YouTube channel Gill studies ਤੇ। ਤਾਂ ਸਟੂਡੈਂਟਸ, ਅੱਜ ਦੀ ਕਲਾਸ ਰਹਿਣ ਵਾਲੀ ਹੈ ਜੋ ਕਿ school of eminence the entrance exam ਦਿੱਤਾ ਸੀ ਜਿਹੜੇ ਸਟੂਡੈਂਟਸ ਨੇ 9th class ਵਾਲਾ, ਠੀਕ ਹੈ, ਉਹਦਾ ਰਿਜ਼ਲਟ ਆ ਚੁੱਕਿਆ ਸਟੂਡੈਂਟ। ਤਾਂ ਤੁਹਾਨੂੰ ਉਸ ਰਿਜ਼ਲਟ ਦੇ ਬਾਰੇ ਆਪਾਂ ਕਿਵੇਂ ਚੈੱਕ ਕਰਨਾ ਉਹ ਇਸ ਵੀਡੀਓ ਵਿੱਚ ਦੱਸਾਂਗੇ। ਤਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਇਸ ਨੂੰ ਕਰਦੇ ਹਾਂ ਸਟਾਰਟ। ਤਾਂ ਦੇਖੋ ਸਟੂਡੈਂਟ, ਇਹ ਹੈ school of eminence the site ਜੋ ਕਿ ਅਫੀਸ਼ੀਅਲ ਸਾਈਟ ਹੈ, ਉੱਥੇ ਇਹ ਸਟੂਡੈਂਟ ਨੋਟਿਸ ਆਇਆ ਹੋਇਆ ਹੈ। ਤਾਂ ਇਸ ਤਰ੍ਹਾਂ ਦੇਖੋ, ਤੁਸੀਂ ਸਾਈਟ ਨੂੰ ਖੋਲ੍ਹ ਲੈਣਾ ਹੈ, ਠੀਕ ਹੈ। ਤਾਂ ਇੱਥੇ ਦੇਖੋ ਸਟੂਡੈਂਟ, ਇਹ ਆ ਰਿਹਾ ਨਾ ਨਿਊ ਵਾਲਾ ਆਪਸ਼ਨ, ਆ ਦੇਖੋ, ਇਹ ਵੇਟ ਕਰੋ, ਆ ਦੇਖੋ ਜਿਵੇਂ ਨਿਊ ਦੀ ਬਲਿੰਕ ਹੋ ਰਿਹਾ ਨਾ, ਤਾਂ ਇੱਥੇ ਦੇਖੋ ਸਟੂਡੈਂਟ ਤੁਹਾਡਾ ਦੇਖੋ ਇਹ ਹੈਗਾ ਮੈਰੀਟੋਰੀਅਸ ਸਕੂਲ, ਠੀਕ ਹੈ। ਤਾਂ ਇਹ ਤੁਹਾਡਾ ਐਮੀਨੈਂਸ ਜੋ ਕਿ ਦੋਨਾਂ ਦਾ ਅਲੱਗ-ਅਲੱਗ ਸ਼ੋ ਹੋ ਰਿਹਾ ਹੈ। ਤਾਂ ਇੱਥੇ ਤੁਸੀਂ ਜਦੋਂ ਨਿਊ ਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਇੱਥੇ ਲਿਸਟ ਖੁੱਲ੍ਹ ਜਾਣੀ ਤੁਹਾਡੀ ਰੈਂਕ ਵਾਈਜ਼, ਡਿਸਟ੍ਰਿਕਟ ਵਾਈਜ਼, ਠੀਕ ਹੈ। ਤਾਂ ਉੱਥੇ ਜਾ ਕੇ ਤੁਸੀਂ ਆਪਣਾ ਰੋਲ ਨੰਬਰ ਚੈੱਕ ਕਰ ਸਕਦੇ ਹੋ, ਠੀਕ ਹੈ। ਉੱਥੇ ਸਾਰੀ ਡਿਟੇਲ ਦਿੱਤੀ ਹੋਊਗੀ। ਤਾਂ ਇੱਕ ਵਾਰੀ ਮੈਂ ਤੁਹਾਨੂੰ ਇੱਥੇ ਵੀ ਓਪਨ ਕਰਕੇ ਦਿਖਾਣਾ ਹੈ, ਤਾਂ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਵੇਟ ਕਰੋ, ਦੇਖੋ ਇਹ ਲਿਸਟ ਆਊਗੀ ਪਹਿਲਾਂ ਆਪਾਂ ਆਪਣੇ ਕੋਲ। ਦੇਖੋ ਇਹਨੂੰ ਆਪਾਂ ਡਾਊਨਲੋਡ ਕਰ ਲਿਆ, ਤਾਂ ਇਹਨੂੰ ਓਪਨ ਕਰਾਂਗੇ ਅੱਗੇ। ਦੇਖੋ ਇਹ ਲਿਸਟ ਖੁੱਲ੍ਹ ਰਹੀ ਹੈ ਸਟੂਡੈਂਟ, ਵੇਟ ਕਰੋ। ਤਾਂ ਇਹ ਤੁਸੀਂ ਦੇਖ ਸਕਦੇ ਹੋ ਸਟੂਡੈਂਟ, ਦੇਖੋ ਇਹ ਲਿਸਟ ਬਣ ਕੇ ਆ ਚੁੱਕੀ ਹੈ ਜੋ ਕਿ ਤੁਸੀਂ ਦੇਖ ਰਹੇ ਹੋ। ਇਹਦੇ ਵਿੱਚ ਦੇਖੋ, Department of School Education Punjab, result of meritorious schools, ਠੀਕ ਹੈ। ਤਾਂ ਦੇਖੋ ਜਿਵੇਂ ਫਸਟ ਨੰਬਰ ਤੇ ਤੁਹਾਡਾ ਐਪਲੀਕੇਸ਼ਨ ਨੰਬਰ ਲਿੱਤਾ ਹੋਇਆ, ਠੀਕ ਹੈ। ਇਸ ਤੋਂ ਬਾਅਦ ਤੁਹਾਡਾ ਰੋਲ ਨੰਬਰ, ਵੇਟ ਕਰੋ ਮੈਂ ਤੁਹਾਨੂੰ ਦਿਖਾਉਣਾ, ਇਹ ਐਪਲੀਕੇਸ਼ਨ ਨੰਬਰ, ਇਹ ਰੋਲ ਨੰਬਰ, ਠੀਕ ਹੈ। ਫਾਦਰ ਨੇਮ ਇੱਧਰ ਨੀਚੇ ਸ਼ੋ ਹੋ ਰਿਹਾ, ਠੀਕ ਹੈ, ਓਕੇ। ਇੱਧਰ ਡੇਟ ਆਫ ਬਰਥ, ਕਾਸਟ, ਠੀਕ ਹੈ। ਇਹ ਦੇਖੋ ਤੁਹਾਡੇ ਨੰਬਰ ਆ ਗਏ, ਠੀਕ ਹੈ। ਕੁਆਲੀਫਾਈਡ, ਇਹ ਜਿਹੜੇ ਬੱਚੇ ਆ ਇਹਨਾਂ ਦਾ ਕੁਆਲੀਫਾਈਡ ਹੈ, ਠੀਕ ਹੈ। ਤਾਂ ਤੁਹਾਨੂੰ ਸਟੂਡੈਂਟ ਮੈਂ ਇਹ ਲਿਸਟ ਵੀ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦੇਵਾਂਗਾ, ਉੱਥੇ ਤੁਸੀਂ ਜਾ ਕੇ ਇਹ ਲਿਸਟ ਦੇਖ ਸਕਦੇ ਹੋ, ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਤਾਂ ਇਹਦੇ ਕਾਫੀ ਪੇਜ ਨੇ ਸਟੂਡੈਂਟ, ਠੀਕ ਹੈ। ਤਾਂ ਇਹ 9th class ਦਾ ਰਿਜ਼ਲਟ ਹੈ ਜੋ ਤੁਸੀਂ ਦੇਖ ਰਹੇ ਹੋ। ਤਾਂ ਇਹ ਸਟੂਡੈਂਟ ਦੇਖੋ, ਠੀਕ ਹੈ। ਤੁਹਾਨੂੰ ਦੂਸਰੀ ਲਿਸਟ ਵੀ ਦਿਖਾ ਦਿੰਦਾ ਮੈਂ। ਇਹ ਆਪਣੀ ਮੈਰੀਟੋਰੀਅਸ ਦੀ ਸੀਗੀ, school of eminence ਵਾਲੀ, ਠੀਕ ਹੈ। ਉਹ ਵੀ ਆਪਾਂ ਦਿਖਾਣੇ ਤੁਹਾਨੂੰ, ਵੇਟ।
ਤਾਂ ਇਹ ਆ ਗਈ ਸਟੂਡੈਂਟ ਆਪਣੀ ਉਹ ਸਾਈਟ ਪਹਿਲਾਂ ਵਾਲੀ, ਠੀਕ ਹੈ। ਤੇ ਇੱਥੇ ਤੁਹਾਨੂੰ ਆਪਾਂ school of Eminence ਇਹ ਵਾਲੀ ਲਿਸਟ ਵੀ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਖੁੱਲ੍ਹੇਗੀ। ਆਹ ਦੇਖੋ, ਵੇਟ ਕਰੋ, ਪ੍ਰੋਸੈਸਿੰਗ ਸਲੋ ਹੈ ਸਟੂਡੈਂਟ, ਨੈਟਵਰਕ ਇਸ਼ੂ ਹੈ। ਓਕੇ, ਜਾਂ ਸਟੂਡੈਂਟ ਮੈਂ ਤੁਹਾਨੂੰ ਨਾ ਇਹ ਦੋਨੋਂ ਲਿਸਟਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਦਾ ਲਿੰਕ ਦੇਵਾਂਗਾ, ਤੁਸੀਂ ਉੱਥੇ ਜਾ ਕੇ ਓਪਨ ਕਰਕੇ ਆਪਣਾ ਰਿਜ਼ਲਟ ਚੈੱਕ ਕਰ ਸਕਦੇ ਹੋ। ਅਤੇ ਜਿਹੜੇ ਸਟੂਡੈਂਟ ਪਾਸ ਨੇ ਉਹਨਾਂ ਲਈ ਬਹੁਤ ਬਹੁਤ ਵਧਾਈਆਂ, ਠੀਕ ਹੈ। ਤਾਂ ਜਿਹੜੇ ਸਟੂਡੈਂਟਸ ਨੇ ਮੇਰੇ ਚੈਨਲ ਤੋਂ ਤਿਆਰੀ ਵੀ ਕੀਤੀ ਸੀ, ਉਹ ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨ। ਓਕੇ, ਜਿਹੜੇ ਸਟੂਡੈਂਟ ਪਾਸ ਨੇ। ਓਕੇ, ਤਾਂ ਇੱਕ ਵਾਰ ਫਿਰ ਕੰਗ੍ਰੈਚੁਲੇਸ਼ਨ ਆਲ ਸਟੂਡੈਂਟਸ। ਤਾਂ ਇਸ ਤੋਂ ਬਾਅਦ ਸਟੂਡੈਂਟ ਕੋਈ ਵੀ ਅਪਡੇਟ ਆਉਂਦੀ ਹੈ ਇਸ ਸਕੂਲ ਆਫ ਐਮੀਨੈਂਸ ਜਾਂ ਐਂਟਰ ਐਗਜ਼ਾਮ ਦੀ, ਆਪਣੀ School of Eminence and Meritorious School ਵੱਲੋਂ ਕੋਈ ਵੀ ਸਾਈਟ 'ਤੇ ਅਪਡੇਟ ਹੋਰ ਕੋਈ ਨੋਟੀਫਿਕੇਸ਼ਨ ਆਉਂਦਾ ਤਾਂ ਉਸ ਦੀ ਆਪਾਂ ਜਾਣਕਾਰੀ ਤੁਹਾਡੇ ਨਾਲ ਨਾਲ ਦੀ ਨਾਲ ਸ਼ੇਅਰ ਕਰਾਂਗੇ, ਇਸ ਚੈਨਲ 'ਤੇ ਅਪਲੋਡ ਕਰਾਂਗੇ। ਇਸ ਕਰਕੇ ਜਿਹੜੇ ਸਟੂਡੈਂਟ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਨੋਟੀਫਿਕੇਸ਼ਨ ਜੇ ਅਪਡੇਟ ਦਾ ਨੋਟੀਫਿਕੇਸ਼ਨ ਮਿਲ ਸਕੇ। Thanks for watching video and all the best students.